ਆਇਆ ਕੇਸ। ਮੈਂ ਅਕਸਰ ਹੀ ਬੱਚਿਆਂ ਨੂੰ ਕਹੀਦਾ ਵੀ ਬੇਟਾ, ਉਹ ਟਾਈਮ ਗਏ, ਅੱਜ ਜੇ ਤੁਸੀਂ ਸਿੱਖੋਗੇ ਤੁਸੀਂ ਸਫਲ ਹੋ ਜਾਓਗੇ, ਨਹੀਂ ਤਾਂ ਤੁਸੀਂ ਉੱਥੇ ਪਹੁੰਚ ਵੀ ਜਾਓਗੇ ਕੈਨੇਡਾ ਇੱਕ ਕਾਗਜ਼ ਸਰਟੀਫਿਕੇਟ ਤੇ, ਉਹਨਾਂ ਨੇ ਤੁਹਾਨੂੰ ਕੰਮ ਨਹੀਂ ਦੇਣਾ ਤੇ ਲੇਬਰ ਦਾ ਕੰਮ ਉੱਥੇ ਹੈ ਨਹੀਂ।
ਹੈ।
ਤੁਸੀਂ ਦੇਖੋ, I T I ਦੇ ਸਰਟੀਫਿਕੇਟ ਨੇ ਸਾਰੀ ਦੁਨੀਆ 'ਚ ਚੱਲਣਾ। ਇੱਕ ਹੋਰ ਤੁਹਾਨੂੰ ਸਰ ਗੱਲ ਦੱਸਦਾ, ਜਿਵੇਂ ਕਈ ਬੱਚੇ ਆ ਛੇ ਮਹੀਨੇ ਦਾ ਸੈਂਟਰਾਂ 'ਚ ਜਾਂ ਇੱਧਰੋਂ ਕਰ ਲੈਂਦੇ।
ਹੂੰ ਹੂੰ
ਦੇਖੋ, I T I certificate ਦੇ ਨਾਲ ਜਿਹੜਾ ਐਨ ਸੀ ਵੀ ਟੀ ਹੋਊ, ਤੁਸੀਂ ਅੱਗੇ ਸਟੱਡੀ ਵੀ ਫਰਦਰ ਕਰ ਸਕਦੇ ਆ ਔਰ ਤੁਸੀਂ ਰੈੱਡ ਸੀਲ ਲਾਇਸੈਂਸ ਲਈ ਜਾ ਕੇ ਕੈਨੇਡਾ ਅਪਲਾਈ ਕਰ ਸਕਦੇ ਆ।
ਹਾਂ,
ਸਕਿੱਲ ਦੇ ਵਿੱਚ ਸਰ ਬਹੁਤ ਪਿਆ, ਵੈਲਡਰ ਦਾ ਲਾ ਲਓ, ਪਲੰਬਿੰਗ ਦਾ ਲਾ ਲਓ, ਮਕੈਨਿਕ ਚੰਗਾ ਹੋਵੇ ਹਨਾ, ਓਲਡ ਏਜ ਕੇਅਰ ਲਾ ਲਓ, ਬੁਟੀਸ਼ਨ ਲਾ ਲਓ, ਬੜੇ ਵਧੀਆ ਵਧੀਆ ਕੋਰਸ ਆ। ਸਿਰਫ ਲੋੜ ਆ ਬੱਚਿਆਂ ਨੂੰ ਥੋੜਾ ਸੀਰੀਅਸ ਹੋ ਕੇ ਇਹਨਾਂ ਨੂੰ ਸੋ ਸਿੱਖਣ ਦੀ, ਸੋਚਣ ਦੀ, ਕਿਉਂਕਿ ਅੱਜ ਪਲੱਸ ਟੂ ਤੋਂ ਬਾਅਦ ਜਿਹੜੇ ਸਟੱਡੀ ਕੇਸ ਲਾ ਰਹੇ ਉਹਨਾਂ ਦੇ ਵਿੱਚ ਕੋਈ ਕੁਝ ਨਹੀਂ ਨਿਕਲਣਾ।
ਸਿੱਖਣ ਦੀ। ਦੇਖੋ, ਇੱਕ ਤਾਂ ਉਮਰ ਨਿਆਣੀ ਆ, ਇੱਕ ਗੁਣ ਕੰਮ ਨਹੀਂ ਕਰਨਾ, ਤੁਸੀਂ ਕਦੇ ਨਾਲ ਦੇਖਦੇ ਆ।
ਹਾਂਜੀ, ਕੰਮ ਨਹੀਂ, ਗੱਲ ਸਿੱਖਣ ਦੀ ਹੈ। ਜਦੋਂ ਅਸੀਂ ਸਿੱਖਦੇ ਨਹੀਂ, ਫਿਰ ਅਸੀਂ ਸ਼ਾਰਟਕਟ ਰਸਤਿਆਂ 'ਚ ਪੈਂਦੇ ਆ।
ਹੂੰ ਤੁਹਾਡੇ ਕੋਲ
ਸਾਡੀ ਮੋਗੇ ਸ਼ਹਿਰ ਦੇ ਵਿੱਚ ਕੱਲੀ I T I ਆ ਜਿਹੜੀ ਡੇਢ ਏਕੜ ਦੇ ਵਿੱਚ ਆ, ਬਾਕੀ ਸਾਰੇ ਬਹੁਤ ਛੋਟੇ ਲੈਵਲ ਤੇ ਆ। ਸਾਡੇ ਕੋਲੇ diesel mechanic, diesel, old age care ਔਰ ਨੈਣੀ ਤੋਂ ਲੈ ਕੇ ਬੁਟੀਸ਼ਨ ਤੋਂ ਲੈ ਕੇ ਜੋ ਅਗਲੇ ਦਸ ਸਾਲ ਲਈ ਟ੍ਰੇਡ ਇਨ ਡਿਮਾਂਡ ਕੈਨੇਡਾ ਦੀ ਸਰਕਾਰੀ ਵੈਬਸਾਈਟ ਤੇ ਅਸੀਂ ਪੂਰਾ ਪ੍ਰਪੇਅਰ ਆ, ਉਹ ਸਾਡੇ ਕੋਲ ਸਾਰੇ ਕੋਰਸਿਸ ਆ।
ਹੂੰ ਤੁਸੀਂ ਪ੍ਰਪੇਅਰ ਹੋ ਚੀਜ਼ ਲਈ। ਹੁਣ ਸੋ ਕਿਸੇ ਕੋਲ ਪੈਸਾ ਧੇਲਾ ਨਹੀਂ ਹੁੰਦਾ ਵੀ ਯਾਰ ਕਿਤੇ ਔਖਾ ਕੰਮ ਸਿੱਖਣਾ ਚਾਹੁੰਦਾ ਮੈਂ, ਪਤਾ ਹੁੰਦਾ ਆਪਾਂ ਨੂੰ ਕਿ ਉਹਨਾਂ ਲਈ ਕੋਈ ਸਰਕਾਰ ਵੱਲੋਂ ਜਾਂ ਕਿਸੇ ਲਈ ਹੈ ਕੁਛ?
ਹਾਂਜੀ ਹਾਂਜੀ, ਇਹ ਬਹੁਤ ਹੀ Harbhej ਜੀ ਤੁਸੀਂ ਵਧੀਆ ਇੱਕ ਜਿਹੜਾ ਸਵਾਲ ਕੀਤਾ। ਜੇ ਸਰਕਾਰ ਵੱਲੋਂ ਹੁਣ ਕੋਈ ਕਮੀ ਨਹੀਂ, ਜਿਹੜੇ ਬੱਚੇ ਸਿੱਖਣਾ ਚਾਹੁੰਦੇ ਆ, ਕਈ ਵਾਰ ਉਹ ਜਨਰਲ ਕੈਟਾਗਰੀ ਦੇ ਹੁੰਦੇ ਆ, ਬਟ ਉਹਨਾਂ ਕੋਲ ਇੰਨੀ ਫੀਸ ਨਹੀਂ ਹੁੰਦੀਗੀ ਵੀ ਉਹ ਭਰ ਸਕਣ। ਬੈਂਕ, ਸਾਰੇ ਬੈਂਕ, ਸਾਡੇ ਤਾਂ ਇੱਥੇ ਬੈਂਕ ਵਾਲੇ ਆਪ ਆਉਂਦੇ ਆ, ਪਰ ਜੇ ਕੋਈ ਪ੍ਰੋਬਲਮ ਹੋਊਗੀ ਅਸੀਂ ਹੈਲਪ ਕਰਨ ਲਈ ਤਿਆਰ ਬੈਠੇ ਆ। ਬੈਂਕ ਵਾਲੇ ਸਾਰੀ ਫੀਸ ਦੇਣਗੇ ਐਜੂਕੇਸ਼ਨ ਲੋਨ ਦੇ ਵਿੱਚ। ਬੱਚੇ ਨੇ ਜਦੋਂ ਪੜ੍ਹ ਕੇ ਕੁਝ ਲੱਗ ਗਿਆ, ਚਾਹੇ ਉਹ ਫੀਸ ਸੌ ਸੌ ਦੋ ਦੋ ਸੌ ਕਰਕੇ ਜਿਹੜੀ ਉਹਦੀ ਕਿਸ਼ਤ ਬੰਨ ਦੇਣਗੇ, ਬਹੁਤ ਸਸਤੀ, ਬਹੁਤ ਹੌਲੀ ਹੌਲੀ ਦੇਣੀ ਆ, ਔਰ ਉਹ ਚੰਗੀ ਜੌਬ ਵੀ ਲੱਗ ਜੂ I T I ਤੋਂ ਬਾਅਦ, ਔਰ ਉਹਨੂੰ ਪਤਾ ਹੀ ਨਹੀਂ ਲੱਗਣਾ ਉਹਨੇ ਸਟੱਡੀ ਵੀ ਕਰ ਲਈ।
ਹਾਂ ਹਾਂ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ ਪੰਜਾਬ I T I Moga ਦੇ ਵਿੱਚ ਪਹੁੰਚ ਚੁੱਕਿਆ। ਤੁਹਾਨੂੰ ਮੈਂ ਵੱਡੀ ਗੱਲ ਇਹ ਦੱਸ ਦਿਆਂ ਵੀ ਜਿਹੜਾ ਬੰਦਾ ਨਾ ਇੱਥੋਂ ਕੋਰਸ ਕਰ ਲੈਂਦਾ I T I ਦਾ, ਸਮਝ ਲਓ ਕਿ ਉਹ ਬਾਹਰ ਜਾਵੇ ਜਾਂ ਇੱਧਰ ਰਵੇ, ਉਹ ਬੰਦੇ ਨੂੰ ਨਾ ਰਾਹਾਂ 'ਚ ਫੁੱਲ ਵਿਛਾ ਵਿਛਾ ਕੇ ਬੰਦੇ ਲੈ ਕੇ ਆਉਂਦੇ ਆ, ਭਾਈ ਤੂੰ ਸਾਡੇ ਕੋਲੇ ਆ ਜਾ। ਗੱਲ ਕੀ ਕਿ ਤੁਹਾਡੇ ਹੱਥ 'ਚ ਹੁਨਰ ਹੋਵੇ ਨਾ, ਦੁਨੀਆ ਦਾ ਭਾਵੇਂ ਕੋਈ ਵੀ ਕੋਨਾ, ਉੱਥੇ ਤੁਹਾਨੂੰ ਇੱਜ਼ਤ, ਮਾਣ, ਸਨਮਾਨ, ਪੈਸਾ ਧੇਲਾ ਸਾਰਾ ਕੁਝ ਮਿਲਣਾ ਹੀ ਮਿਲਣਾ। ਇਹ ਮੈਂ ਸੋਚਦਾ ਸੀ I T I ਵਾਲੇ ਪਾਸੇ ਲੋਕ ਜਾਂਦੇ ਆ ਸਿਰਫ ਇੱਕ ਸਰਟੀਫਿਕੇਟ ਲੈਣ ਦੇ ਤੌਰ ਤੇ। ਮੈਂ ਚਾਹੁੰਦਾ ਸੀ ਵੀ ਕੋਈ ਗੱਲਬਾਤ ਹੋਵੇ ਵੀ ਇਹਨੂੰ ਅਸਲ ਦੇ ਵਿੱਚ ਕੀਤਾ ਜਾਵੇ, I T I ਦੇ ਵਿੱਚ ਜੋ ਕੋਰਸ ਹੁੰਦੇ ਆ ਉਹਨਾਂ ਨੂੰ ਕੀਤਾ ਜਾਵੇ ਵੀ ਜ਼ਿੰਦਗੀ ਵਧੀਆ ਬਣ ਸਕਦੀ। ਉਹ ਗੱਲਾਂ ਬਾਤਾਂ ਆਪਾਂ ਅੱਜ ਕਰਨੀਆਂ ਵਾ। ਸਕੂਲ ਦੇ ਵਿੱਚ ਚੇਅਰਮੈਨ ਸਾਹਿਬ ਵੀ ਆਪਣੇ ਨਾਲ ਹੋਣਗੇ ਤੇ ਪ੍ਰਿੰਸੀਪਲ ਸਾਹਿਬ ਵੀ ਹੋਣਗੇ। ਇਹ ਹੈਗਾ ਬੱਗ ਮੋਗਾ ਬਾਘਾ ਪੁਰਾਣਾ ਰੋਡ ਦੇ ਉੱਤੇ ਪੰਜਾਬ I T I Moga ਦੇ ਵਿੱਚ। ਆਪਾਂ ਆਜੋ ਆਪਣਾ ਗੱਲਬਾਤ ਕਰਦੇ ਜਾਂਦੇ ਆ। ਸਰਦਾਰ ਜਸਵੀਰ ਸਿੰਘ ਪ੍ਰਿੰਸੀਪਲ ਸਾਹਿਬ ਆਪਣੇ ਨਾਲ।
ਸਤਿ ਸ਼੍ਰੀ ਅਕਾਲ।
ਸਰ ਜੀ ਸਤਿ ਸ਼੍ਰੀ ਅਕਾਲ। ਤੇ ਵੀਰ ਜੀ ਪ੍ਰਿੰਸੀਪਲ ਅਮਰਿੰਦਰ ਸਿੰਘ ਜੀ ਵੀ ਆਪਣੇ ਨਾਲ ਨੇ, ਪ੍ਰਿੰਸੀਪਲ ਸਾਹਿਬ ਨੇ।
ਸਰ, ਸਵਾਗਤ ਹੈ ਜੀ ਤੁਹਾਡਾ, ਧੰਨਵਾਦ ਤੁਸੀਂ ਕੀਮਤੀ ਸਮਾਂ ਕੱਢਿਆ, ਕਿਉਂਕਿ ਹੁਣ ਰੁੱਤ ਜਿਹੜੀ ਚੱਲਦੀ ਹੈ, ਇਹ ਚੱਲਦੀ ਹੈ ਐਡਮਿਸ਼ਨਸ ਦੀ।
ਜੀ ਆਇਆਂ ਨੂੰ ਜੀ। ਹਾਂਜੀ ਜੀ ਆਇਆਂ ਨੂੰ ਜੀ। ਬਿਲਕੁਲ ਜੀ,
ਵੀ ਆਮ ਤੌਰ ਤੇ ਤੁਹਾਡੇ ਕੋਲ ਤਾਂ ਅਪਰੋਚ ਬਹੁਤ ਹੁੰਦੀ ਹੋਣੀ ਹੈ, ਸਿਫਾਰਸ਼ਾਂ ਵੀ ਬਾਈ ਸਾਡਾ ਗੈਪ ਭਰ ਦਿਓ ਤੇ ਸਾਨੂੰ ਆਹ ਸਰਟੀਫਿਕੇਟ ਦੇ ਦਿਓ, ਇਹ ਜਿਹਾ ਕੁਛ ਹੁੰਦਾ, ਹਾਲਾਂਕਿ ਇਹ ਸਹੀ ਨਹੀਂਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਪਰ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਯਾਰ I T I ਕਰੀਏ ਤਾਂ ਪਲੰਬਰ ਹੋ ਗਿਆ, ਵੈਲਡਰ ਹੋ ਗਿਆ, ਵੀ ਅਸਲ ਦੇ ਵਿੱਚ ਸਕੋਪ ਕਿੰਨਾ ਕੁ ਆ? ਤੁਹਾਡੇ ਕੋਲ ਪ੍ਰੈਕਟੀਕਲ ਤੌਰ ਤੇ ਅੰਕੜੇ ਹੋਣਗੇ, ਕਿੰਨਾ ਕੁ ਸਕੋਪ ਆ?
ਸਰ, ਹੁਣ ਤੁਸੀਂ ਦੇਖੋ, ਜ਼ਿਆਦਾਤਰ ਆਪਾਂ ਜਿਵੇਂ ਕਿ ਦੇਖਿਆ, ਅੱਜ ਜ਼ਿਆਦਾਤਰ ਬੱਚਿਆਂ ਦਾ ਰੁਝਾਨ ਆਪਣੇ ਵਿਦੇਸ਼ਾਂ 'ਚ ਜਾ ਕੇ ਕੈਨੇਡਾ, ਆਸਟ੍ਰੇਲੀਆ, ਯੂਕੇ ਜਾਈਏ, ਅਸੀਂ ਬਾਹਰੋਂ ਕਮਾਈ ਕਰੀਏ ਵਧੀਆ। ਕੈਨੇਡਾ ਨੇ ਆਪਦੀ ਸਰਕਾਰੀ ਵੈਬਸਾਈਟ ਤੇ ਕੌਪਸ ਦੇ ਵਿੱਚ ਇਹ ਪਾ ਰੱਖਿਆ, ਉਹਨਾਂ ਨੂੰ ਦੋ ਹਜ਼ਾਰ ਇਕੱਤੀ ਤੱਕ ਸਕਿਲਡ ਕੋਰਸ ਜਿਹੜੇ ਓਲਡ ਏਜ ਕੇਅਰ ਦਾ ਹੋ ਗਿਆ, ਨੈਣੀ ਦੇ ਹੋ ਗਿਆ, ਮਕੈਨਿਕਸ ਹੋ ਗਿਆ, ਵੈਲਡਰ ਹੋ ਗਿਆ, ਜਿੰਨਾ ਕੰਮ ਉਹਨਾਂ ਨੂੰ ਦੋ ਹਜ਼ਾਰ ਦਸ ਦੇ ਵਿੱਚ ਉੱਥੇ ਨਿਰੀਆਂ ਵੈਕੈਂਸੀਜ਼ ਪਈਆਂ ਚੰਗੀਆਂ ਕੰਪਨੀਆਂ।
ਹੂੰ
ਸਿਰਫ ਲੋੜ ਆਪਣੇ ਬੱਚਿਆਂ ਨੂੰ ਸਿੱਖ ਕੇ ਜਾਣ ਦੀ। ਆਪਣੇ ਬੱਚੇ ਕੀ ਆ, ਇਹਨੂੰ ਇੱਕ ਫਾਰਮੈਲਿਟੀ ਵਜੋਂ ਲੈਂਦੇ ਆ, ਪ੍ਰੈਕਟੀਕਲ ਟ੍ਰੇਨਿੰਗ ਨੂੰ ਘੱਟ ਧਿਆਨ ਦਿੰਦੇ ਆ।
ਹੂੰ ਹਾਂ,
ਉਹਨਾਂ ਨੂੰ ਇਹ ਹੁੰਦਾ ਵੀ ਚਲੋ ਲਾਇਆ ਕੇਸ। ਮੈਂ ਅਕਸਰ ਹੀ ਬੱਚਿਆਂ ਨੂੰ ਕਹੀਦਾ ਵੀ ਬੇਟਾ, ਉਹ ਟਾਈਮ ਗਏ, ਅੱਜ ਜੇ ਤੁਸੀਂ ਸਿੱਖੋਗੇ ਤੁਸੀਂ ਸਫਲ ਹੋ ਜਾਓਗੇ, ਨਹੀਂ ਤਾਂ ਤੁਸੀਂ ਉੱਥੇ ਪਹੁੰਚ ਵੀ ਜਾਓਗੇ ਕੈਨੇਡਾ ਇੱਕ ਕਾਗਜ਼ ਸਰਟੀਫਿਕੇਟ ਤੇ, ਉਹਨਾਂ ਨੇ ਤੁਹਾਨੂੰ ਕੰਮ ਨਹੀਂ ਦੇਣਾ ਤੇ ਲੇਬਰ ਦਾ ਕੰਮ ਉੱਥੇ ਹੈ ਨਹੀਂ। ਅੱਜ ਇੱਕੋ ਇੱਕ ਆਪਸ਼ਨ ਬੱਚਿਆਂ ਲਈ ਆ, ਭਾਵੇਂ ਉਹ ਇੰਡੀਆ, ਜੇ ਤੁਸੀਂ ਇੰਡੀਆ ਚਲਾ ਲਓ, railway, roadways, army, special I T I ਦੇ ਪੁਆਇੰਟਸ ਮਿਲ ਰਹੇ ਆ, ਠੀਕ ਹੈ।
ਹੈ ਨਹੀਂ।
ਇੱਥੇ ਹਰ ਵਾਟਰ ਮਹਿਕਮਾ, ਹਰੇਕ ਫੀਲਡ ਦੇ ਵਿੱਚ I T I ਦੀਆਂ ਜੌਬਸ ਆ। ਪਰ ਜੇ ਕੈਨੇਡਾ ਦਾ ਸੋਚੀਏ, ਉਹਨਾਂ ਨੇ ਆਪਦੀ ਸਰਕਾਰੀ ਵੈਬਸਾਈਟ ਤੇ ਪਾਇਆ ਹੋਇਆ, ਉਹਨਾਂ ਦੇ ਅੱਠ ਲੱਖ ਸਕਿਲਡ ਵਰਕਰ ਦੋ ਹਜ਼ਾਰ ਸਤਾਈ ਅਠਾਈ ਤੱਕ ਰਿਟਾਇਰਡ ਹੋ ਰਹੇ ਆ। ਅੱਜ ਕੈਨੇਡਾ ਦੇ ਵਿੱਚ ਸਰ ਸੱਤਰ ਪਰਸੈਂਟ ਲੋਕ ਬਜ਼ੁਰਗ ਹੋ ਚੁੱਕੇ ਆ ਔਰ ਉਹਨਾਂ ਨੂੰ ਹੈਲਥ ਸੈਕਟਰ ਦੇ ਵਿੱਚ ਬਹੁਤ ਹੀ ਜ਼ਿਆਦਾ ਹੈਲਥ ਕੇਅਰਸ ਚਾਹੀਦੇ ਆ, ਓਲਡ ਏਜ ਕੇਅਰ, ਹਾਂਜੀ, ਚਾਈਲਡ ਕੇਅਰ ਹੋ ਗਿਆ।
ਹੂੰ ਜਿਵੇਂ ਨੈਨੀ ਦੇ ਵਿੱਚ ਨਾ ਬੱਚਿਆਂ ਨੂੰ ਸਾਂਭ।
ਇੱਥੋਂ ਤੱਕ ਕਿ ਉਹ ਸਿੱਧੀਆਂ ਮਤਲਬ ਉਹਨਾਂ ਦੀ ਉੱਥੇ ਜਦੋਂ ਜਾਂਦੇ ਆ ਕੈਨੇਡਾ ਵਿਜ਼ਟਰ ਵੀਜ਼ੇ ਤੇ, ਕਈ ਬੱਚੇ ਜਾਂਦੇ I T I ਤੋਂ ਬਾਅਦ, ਉਹ ਸਿੱਧੀ ਪੀ ਆਰ ਤੱਕ ਦੇ ਰਿਹਾ। ਸਪਾਂਸਰ ਕਿਸੇ ਨੂੰ ਮਿਲ ਗਿਆ, ਕਿਸੇ ਬਜ਼ੁਰਗ ਨੂੰ ਸੰਭਾਲਣਾ। ਇਹਦੇ ਵਿੱਚ ਇੱਕ ਬਹੁਤ ਵੈਕਿਊਮ ਪਿਆ ਜਿਹਦੇ 'ਚ ਬੱਚੇ ਬਹੁਤ ਕੁਝ ਗੇਨ ਕਰ ਸਕਦੇ ਆ, ਬਸ਼ਰਤੇ ਉਹ ਸੋਹਣੀ ਟ੍ਰੇਨਿੰਗ ਲੈਣ।
ਹਾਂ, ਗੱਲ ਹੈਗੀ ਏ, ਹੁਣ ਤਾਂ ਗੱਲ ਹੈਗੀ ਹੈ ਵੀ ਸਾਰੇ ਤਿੰਨ ਸਾਲ ਤਾਂ ਰਹਿ ਗਏ ਆ, ਚੌਵੀ ਚੱਲੀ ਜਾਂਦਾ।
ਹਾਂਜੀ
ਹੁਣ ਮੰਨ ਕੇ ਚਲੋ ਨੈਨੀ ਦਾ ਕੋਰਸ ਆ, ਕਿੰਨੇ ਕੁ ਚਿਰ ਦਾ ਹੋਊਗਾ, ਸਾਲ ਕੁ ਦਾ?
ਸਰ, ਇੱਕ ਸਾਲ ਦਾ ਕੋਰਸ ਆ ਔਰ ਤੁਸੀਂ ਦੇਖੋ I T I ਦੇ ਸਰਟੀਫਿਕੇਟ ਨੇ ਸਾਰੀ ਦੁਨੀਆ 'ਚ ਚੱਲਣਾ।
ਹਾਂ।
ਇੱਕ ਹੋਰ ਤੁਹਾਨੂੰ ਸਰ ਗੱਲ ਦੱਸਦਾ, ਜਿਵੇਂ ਕਈ ਬੱਚੇ ਆ ਛੇ ਮਹੀਨੇ ਦਾ ਸੈਂਟਰਾਂ 'ਚ ਜਾਂ ਇੱਧਰੋਂ ਕਰ ਲੈਂਦੇ।
ਹੂੰ ਹੂੰ
ਦੇਖੋ, I T I certificate ਦੇ ਨਾਲ ਜਿਹੜਾ ਐਨ ਸੀ ਵੀ ਟੀ ਹੋਊ, ਤੁਸੀਂ ਅੱਗੇ ਸਟੱਡੀ ਵੀ ਫਰਦਰ ਕਰ ਸਕਦੇ ਆ ਔਰ ਤੁਸੀਂ ਰੈੱਡ ਸੀਲ ਲਾਇਸੈਂਸ ਲਈ ਜਾ ਕੇ ਕੈਨੇਡਾ ਅਪਲਾਈ ਕਰ ਸਕਦੇ ਆ। ਮੇਰੇ ਇੱਕ ਬਹੁਤ ਹੀ ਵਧੀਆ ਜਾਣਕਾਰ ਵਕੀਲ ਆ, ਉਹਨਾਂ ਦਾ ਲੜਕਾ ਕਿਤੋਂ ਇਹ ਬਹੁਤ ਵਧੀਆ ਨਾਮਵਰ, ਮੈਂ ਲੈਣਾ ਨਹੀਂ ਸੈਂਟਰ ਦਾ ਨਾਂ, ਉੱਥੋਂ ਕਰਕੇ ਗਿਆ। ਉਹ ਕਹਿ ਦਿੰਦੇ ਸਾਡਾ ਡਿਪਲੋਮਾ, ਪਰ ਉਹ ਡਿਪਲੋਮਾ ਨਹੀਂ, ਉਹ I T I ਤੋਂ ਬਾਅਦ ਐਕਸਪੀਰੀਅੰਸ ਮੰਨਿਆ ਜਾਂਦਾ।
ਹੂੰ
ਜਦੋਂ ਰੈੱਡ ਸੀਲ ਦਾ ਉੱਥੇ ਲੈਣ ਗਿਆ ਲਾਇਸੈਂਸ, ਉਹ ਕਹਿੰਦੇ ਰੈਗੂਲਰ ਸਰਟੀਫਿਕੇਟ ਲਿਆਓ। ਹੁਣ ਉਹ ਰੋਜ਼ ਕਹਿੰਦੇ ਆ ਵੀ ਸਾਨੂੰ ਕੋਈ ਬੇਟੀ ਲੱਭ ਕੇ ਦਿਓ ਜਿਹਨੇ ਕਾਸਮੈਟੋਲੋਜੀ ਕੀਤਾ ਹੋਵੇ, ਤਾਂ ਕਿ ਉਹਨਾਂ ਨੂੰ ਲਾਇਸੈਂਸ ਹੋ ਜੇ ਔਰ ਦੋਵੇਂ ਉੱਥੇ, ਕਿਉਂਕਿ ਜੇ ਰੈੱਡ ਸੀਲ ਲਾਇਸੈਂਸ ਤੁਹਾਨੂੰ ਮਿਲਦਾ, ਤੁਸੀਂ ਤੁਹਾਨੂੰ ਪੰਜਾਹ ਡਾਲਰ ਤੋਂ ਘੱਟ ਤੁਸੀਂ ਕੰਮ ਕਰਨਾ ਹੀ ਨਹੀਂ।
ਹੂੰ ਹੂੰ ਹਾਂ,
ਸਕਿੱਲ ਦੇ ਵਿੱਚ ਸਰ ਬਹੁਤ ਪਿਆ, ਵੈਲਡਰ ਦਾ ਲਾ ਲਓ, ਪਲੰਬਿੰਗ ਦਾ ਲਾ ਲਓ, ਮਕੈਨਿਕ ਚੰਗਾ ਹੋਵੇ ਹਨਾ, ਓਲਡ ਏਜ ਕੇਅਰ ਲਾ ਲਓ, ਬੁਟੀਸ਼ਨ ਲਾ ਲਓ, ਬੜੇ ਵਧੀਆ ਵਧੀਆ ਕੋਰਸ ਆ। ਸਿਰਫ ਲੋੜ ਆ ਬੱਚਿਆਂ ਨੂੰ ਥੋੜਾ ਸੀਰੀਅਸ ਹੋ ਕੇ ਇਹਨਾਂ ਨੂੰ ਸੋ ਸਿੱਖਣ ਦੀ, ਸੋਚਣ ਦੀ, ਕਿਉਂਕਿ ਅੱਜ ਪਲੱਸ ਟੂ ਤੋਂ ਬਾਅਦ ਜਿਹੜੇ ਸਟੱਡੀ ਕੇਸ ਲਾ ਰਹੇ ਉਹਨਾਂ ਦੇ ਵਿੱਚ ਕੋਈ ਕੁਝ ਨਹੀਂ ਨਿਕਲਣਾ।
ਸਿੱਖਣ ਦੀ। ਦੇਖੋ, ਇੱਕ ਤਾਂ ਉਮਰ ਨਿਆਣੀ ਆ, ਇੱਕ ਗੁਣ ਕੰਮ ਨਹੀਂ ਕਰਨਾ।
ਹਾਂਜੀ, ਕੰਮ ਨਹੀਂ ਕਰਨਾ।
ਤੁਸੀਂ ਕਿ ਪੇਪਰ ਹੱਥ 'ਚ ਆ, ਮੰਨ ਕੇ ਚੱਲੋ ਵੀ ਮੇਰੇ ਕੋਲ ਪੀ ਐਚ ਡੀ ਫੜੀ ਆ, ਜਦੋਂ ਮੈਨੂੰ ਉਹਦਾ ਪੜ੍ਹਿਆ ਨਹੀਂ, ਕੋਈ ਲਿਖਿਆ ਨਹੀਂ, ਕੋਈ ਸਮਝਿਆ ਨਹੀਂ, ਉਹਦਾ ਆਸਰਾ ਕੀ?
ਹਾਂਜੀ, ਬਿਲਕੁਲ ਜੀ।
ਗੱਲ ਹੈਗੀ ਆ ਵੀ ਉਹਨੂੰ ਸਿੱਖਣਾ ਕਿਵੇਂ ਆ।
ਹਾਂਜੀ
ਵੈਲਡਰ ਚ, ਪਲੰਬਰ ਚ ਸਿੱਖ ਕੇ ਜਾਂਦੇ, ਮੈਂ ਕਹਿੰਦਾ ਬਾਈ ਜੀ ਲੋੜੇ ਦੇ ਰੁਪਈਆ, ਪਲੰਬਰ ਤਾਂ ਇੱਥੇ ਨਹੀਂ ਮਿਲਦਾ, ਮਿਹਨਤਾਂ ਕਰਦੇ ਥੱਕ ਜਾਈਦਾ।
ਸਰ, ਮੈਂ ਬੱਚਿਆਂ ਨੂੰ ਇਹ ਕਹਿਣਾ ਹੁੰਦਾ ਵੀ ਇਹਨਾਂ ਨੇ ਵਰਕ ਪਰਮਿਟ ਦੇ ਵਿੱਚ, ਹੁਣੇ ਅਸੀਂ ਵਰਕ ਪਰਮਿਟ ਲਵਾ ਕੇ ਦਿੱਤਾ ਬੱਚਿਆਂ ਦੇ, ਕਈ ਕੰਪਨੀਆਂ ਨਾ ਉਹਨੂੰ ਸਿੱਧੀਆਂ ਇੱਥੇ ਕਾਲ ਕਰਨ ਲੱਗ ਪਈਆਂ ਜਦੋਂ ਉਹਨਾਂ ਨੂੰ ਪਤਾ ਲੱਗਾ ਸਟੱਡੀ ਦਾ ਨਹੀਂ, ਹੁਣ ਅੱਗੇ ਵਰਕ ਪਰਮਿਟ ਤੇ ਆਉਣੇ ਆ।
ਹੂੰ
ਜਦੋਂ ਆਪਾਂ I T I ਕਰਦੇ, ਉਸ ਤੋਂ ਬਾਅਦ ਸਾਲ ਦਾ ਉਹ ਕਹਿੰਦੇ ਐਕਸਪੀਰੀਅੰਸ ਵੀ ਲਾਉਣਾ ਹੁੰਦਾ।
ਹੂੰ
ਤੁਹਾਡੇ ਕੋਲ ਸਹੀ ਮਤਲਬ ਚ ਦੋ ਸਾਲ ਹੁੰਦੇ ਆ ਪੂਰੀ ਸਿਖਲਾਈ ਲੈਣ ਦੇ।
ਹਾਂ,
ਔਰ ਬੱਚੇ ਕੀ ਕਰਦੇ, I T I ਕਰਕੇ ਘਰ ਬਹਿ ਕੇ ਉਸ ਤੋਂ ਬਾਅਦ ਐਕਸਪੀਰੀਅੰਸ ਬਣਾ ਲਿਆ। ਨੋ, ਤੁਸੀਂ ਵਰਕਸ਼ਾਪ ਤੇ ਉਸ ਤੇ ਲੱਗ ਕੇ ਕਾਲੇ ਕਰਾਓ ਔਰ ਸੈਲਰੀ ਅਕਾਊਂਟ ਪਵਾਓ ਔਰ ਸਿੱਧਾ ਵਰਕ ਪਰਮਿਟ ਤੁਹਾਡਾ ਕੋਈ ਰੋਕ ਹੀ ਨਹੀਂ ਸਕਦਾ।
ਕੱਪੜੇ ਕਾਲੇ ਕਰਾਓ ਆਪਦੇ ਕਿਤੇ ਜਾ ਕੇ। ਹਾਂ, ਐਵੇਂ ਮਿੰਨਤਾਂ ਕਰਦੇ ਫਿਰਨਾ ਕਿਸੇ ਦੀਆਂ।
ਬਿਲਕੁਲ ਜੀ, ਗੱਲ ਸਿੱਖਣ ਦੀ ਹੈ, ਜਦੋਂ ਅਸੀਂ ਸਿੱਖਦੇ ਨਹੀਂ ਫਿਰ ਅਸੀਂ ਸ਼ਾਰਟਕਟ ਰਸਤਿਆਂ 'ਚ ਪੈਂਦੇ ਹਾਂ।
ਅਸਲ 'ਚ ਆ ਇੱਧਰ ਆਪ ਚੱਲੀਏ, ਨਾਲ ਦੇਖਦੇ ਆ। ਹੂੰ ਤੁਹਾਡੇ ਕੋਲ ਸਟਰਕਚਰ ਪੂਰਾ ਹੈ ਨਾ, ਬਿਲਡਿੰਗ ਚੰਗੀ ਹੈਗੀ ਆ, ਮਤਲਬ ਪ੍ਰੈਕਟੀਕਲੀ ਵੀ ਤੁਸੀਂ ਜ਼ਿਆਦਾ ਮੇਰੇ ਖਿਆਲ 'ਚ ਗੌਰ ਕਰਦੇ ਹੋ, ਇਹ ਵੱਡੀ ਪ੍ਰਾਪਤੀ ਹੈ।
ਹਾਂਜੀ ਹਾਂਜੀ ਸਰ। ਸਰ, ਇਹ ਦੋ ਹਜ਼ਾਰ ਸੱਤ ਤੋਂ I T I ਚੱਲ ਰਹੀ ਹੈ।
ਹਾਂ।
ਸਾਡੇ ਕੋਲੇ ਵਰਕਸ਼ਾਪਸ ਤੋਂ ਲੈ ਕੇ ਟੂਲ, ਇਕਵਿਪਮੈਂਟ, ਮਸ਼ੀਨਰੀ ਤਕਰੀਬਨ ਹੰਡਰਡ ਪਰਸੈਂਟ।
ਹੂੰ
ਹਰੇਕ ਕੋਈ ਚਲੋ ਖਰਾਬ ਹੋ ਜਾਂਦੀ ਚੱਲਦੇ ਸੈਸ਼ਨ 'ਚ, ਕੋਈ ਥੋੜਾ ਬਾਲਾ ਘੱਟ ਹੋ, ਪਰ ਸਾਡੇ ਕੋਲੇ ਟ੍ਰੇਨਿੰਗ ਦਾ ਪੂਰਾ ਫੁੱਲ ਇਨਵਾਇਰਨਮੈਂਟ ਆ।
ਹੂੰ
ਇਹ ਸਾਡੀ ਮੋਗੇ ਸ਼ਹਿਰ ਦੇ ਵਿੱਚ ਕੱਲੀ I T I ਆ ਜਿਹੜੀ ਡੇਢ ਏਕੜ ਦੇ ਵਿੱਚ ਆ, ਬਾਕੀ ਸਾਰੇ ਬਹੁਤ ਛੋਟੇ ਲੈਵਲ ਤੇ ਆ। ਸਾਡੇ ਕੋਲੇ diesel mechanic, diesel, old age care ਔਰ ਨੈਣੀ ਤੋਂ ਲੈ ਕੇ ਬਟੀਸ਼ਨ ਤੋਂ ਲੈ ਕੇ ਜੋ ਅਗਲੇ ਦਸ ਸਾਲ ਲਈ ਟ੍ਰੇਡ ਇਨ ਡਿਮਾਂਡ ਕੈਨੇਡਾ ਦੀ ਸਰਕਾਰੀ ਵੈਬਸਾਈਟ ਤੇ ਅਸੀਂ ਪੂਰਾ ਪ੍ਰਪੇਅਰ ਆ, ਉਹ ਸਾਡੇ ਕੋਲ ਸਾਰੇ ਕੋਰਸਿਸ ਆ।
ਹੂੰ ਤੁਸੀਂ ਪ੍ਰਪੇਅਰ ਹੋ ਚੀਜ਼ ਲਈ। ਹੁਣ ਬਿਲਡਰ ਦੀ ਗੱਲ ਕਰੀਏ, ਇਹਦਾ ਸਕੋਪ ਕਿੰਨਾ ਕਾ ਕੈਨੇਡਾ, ਅਮਰੀਕਾ ਕਿਤੇ ਵੀ ਲਾ ਲਓ।
ਹਾਂਜੀ
ਅਸਲ 'ਚ ਆਪਾਂ ਦੇਖਦੇ ਹਾਂ ਬਾਹਰ ਜਾਣ ਦਾ ਮਤਲਬ ਕੀ ਆ ਕਿ ਬਾਹਰ ਜਾਣਾ ਉਹ ਭਾਵੇਂ ਦੇਸ਼ ਕੋਈ ਵੀ ਹੋਵੇ, ਪੈਸਾ ਡਾਲਰ ਕਮਾਉਣਾ ਹੀ ਅਕਸਰ ਓਵਰਆਲ ਮਕਸਦ ਤਾਂ ਵੀ ਕੀ ਸਕੋਪ ਆ ਬਿਲਡਰ ਦਾ?
ਹਾਂਜੀ, ਬਿਲਕੁਲ ਜੀ। ਸਰ, ਚੰਗੀਆਂ ਚੰਗੀਆਂ ਕੰਪਨੀਆਂ ਜਿਹੜੀਆਂ ਵੈਲਡਰ ਤਾਂ ਲੱਭਦੀਆਂ, ਪਿੱਛੇ ਜੇ ਆਸਟ੍ਰੇਲੀਆ ਤੋਂ EMPLOYER ਆਏ ਸੀਗੇ, ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਵੈਲਡਰ ਸਾਨੂੰ ਬੱਚੇ ਮਿਲਣ। ਉੱਥੇ ਪ੍ਰੋਬਲਮ ਕੀ ਹੈ, ਜਿਹੜੇ ਤਾਂ ਪ੍ਰੈਕਟੀਕਲ ਦੇ ਵਿੱਚ ਆ ਉਹਨਾਂ ਨੇ ਆਈਟੀਆਈ ਨਹੀਂ ਕੀਤੀ ਹੋਈ, ਜਿਨ੍ਹਾਂ ਨੇ ਆਈਟੀਆਈ ਕੀਤੀ ਆ ਉਹਨਾਂ ਨੂੰ ਪੂਰਾ ਪ੍ਰੈਕਟੀਕਲ ਨਹੀਂ ਆਉਂਦਾ।
ਹਾਂ ਹਾਂ
ਜੇ ਇਹ ਦੋਵੇਂ ਚੀਜ਼ਾਂ ਕੰਬਾਈਨਡ ਹੋ ਜਾਂਦੀਆਂ ਸਰ, ਇਹਦੇ ਰਿਜ਼ਲਟ ਬਹੁਤ ਹੀ ਜ਼ਿਆਦਾ ਆਪਣੇ ਪੰਜਾਬ ਦੇ ਬੱਚਿਆਂ ਲਈ ਬਹੁਤ ਹੀ ਜ਼ਿਆਦਾ ਵਧੀਆ ਹੋਣਗੇ।
ਇਹ ਕਿੰਨੇ ਚਿਰ ਦਾ ਕੋਰਸ ਆ ਵੈਲਡਰ ਦਾ?
Sir only one year course,
ਇੱਕ ਸਾਲ ਦਾ ਕੋਰਸ ਆ, ਤੇ ਮੈਨੂੰ ਲੱਗਦਾ ਸਾਲ ਕੁ ਬੰਦਾ ਉਹ ਪ੍ਰੈਕਟੀਕਲ ਸਿੱਖਦਾ ਰਵੇ,
ਨਾਲੋਂ ਸਾਲ ਐਕਸਪੀਰੀਅੰਸ ਹੋ ਗਿਆ।
ਐਕਸਪੀਰੀਅੰਸ ਹੋ ਗਿਆ। ਦੋ ਸਾਲਾਂ ਦੇ ਵਿੱਚ ਬੰਦਾ ਬਹੁਤ ਯਾਰ ਬਹੁਤ ਵੱਡਾ ਕੁਛ ਕਰ ਸਕਦਾ, ਹਿੰਮਤੀ ਬੰਦਾ ਤਾਂ ਕੁਛ ਵੀ ਕਰ ਸਕਦਾ।
ਸਰ ਸਰ ਹੰਡਰਡ, ਮੈਂ ਇਹ ਨਹੀਂ ਕਹਿੰਦਾ ਕੋਈ ਵੀ ਬੰਦਾ ਹੰਡਰਡ ਪਰਸੈਂਟ, ਪੰਜਾਹ ਪਰਸੈਂਟ ਵੀ ਸਿੱਖ ਗਿਆ ਇਨਫ ਆ।
ਖੈਰ
ਉਸ ਤੋਂ ਬਾਅਦ ਪੰਜਾਹ ਉਹਨੇ ਐਕਟੀਵਿਟੀ ਦੇ ਵਿੱਚ ਪੈ ਕੇ ਮਾਹਰ ਬਣ ਜਾਣਾ। ਉਸ ਤੋਂ ਬਾਅਦ ਉਹਦੀ ਜਰਨੀ ਚੱਲਦੀ ਰਹਿੰਦੀ ਚੱਲਦੀ ਰਹਿੰਦੀ, ਦੋ ਤਿੰਨ ਸਾਲਾਂ ਦੇ ਵਿੱਚ ਤਾਂ ਉਹ ਦੂਜਿਆਂ ਨੂੰ ਗੱਲਾਂ ਕਰਨ ਲੱਗ ਪੈਂਦਾ ਵੀ ਮੇਰੇ ਤੋਂ ਉੱਤੇ ਕੋਈ ਨਹੀਂ, ਹਾਂ, ਉਸਤਾਦ ਬਣ ਜਾਂਦਾ।
ਹੂੰ ਹਾਂ, ਅਸਲ 'ਚ ਉਸਤਾਦ ਬਣ ਜਾਂਦਾ।
ਹਾਂਜੀ
ਅਸਲ 'ਚ ਗੱਲ ਹੈਗੀ ਜੀ I T I ਆ, ਇਹ ਬੇਸਿਕ ਦੱਸਦੀ ਆ ਕੀ ਆ, ਹਨਾ?
ਹਾਂ ਹਾਂਜੀ ਹਾਂ ਹਾਂਜੀ ਹਾਂਜੀ ਸਰ,
ਤਾਂ ਕਮਰੇ ਕਾਫੀ ਨੇ, ਆਪਾਂ ਦੇਖ ਸਕਦੇ ਆ। ਤਾਂ ਮਤਲਬ ਇਹ ਦੱਸਦੀ ਬੇਸਿਕ ਕੀ ਆ, ਵੀ ਨੌਲੇਜ ਕੀ ਆ, ਕਿੱਥੇ ਆ, ਟੀਚਰ ਕੀ ਆ, ਗਾਈਡ ਕਰਦਾ ਤੁਹਾਨੂੰ।
ਹਾਂਜੀ ਹਾਂਜੀ
ਸਫ਼ਰ ਤੁਸੀਂ ਤੈਅ ਖੁਦ ਕਰਨਾ।
ਬਿਲਕੁਲ ਜੀ।
ਹਾਂ ਦੇਖੋ, ਅੱਜ ਤਾਂ ਐਡਮਿਸ਼ਨਸ ਚੱਲ ਰਹੀਆਂ ਕਰਕੇ, ਹਨਾ?
ਹਾਂਜੀ, ਹੁਣ ਇਹ ਪੁਰਾਣੇ ਜਿਹੜੇ ਬੱਚੇ ਆ ਪਿਛਲੇ ਸੈਸ਼ਨ ਦੇ, ਦੋ ਅਗਸਤ ਤੋਂ ਬਸ ਪ੍ਰੈਕਟੀਕਲ ਸ਼ੁਰੂ ਹੋ ਜਾਣੀ ਆ ਤੇ ਫਿਰ ਨਵੇਂ ਸੈਸ਼ਨ ਚੱਲ ਪੈਣੇ ਆ।
ਇਹ ਇਹ ਕੋਰਸ ਹੁੰਦੇ ਕਿਹੜੇ ਕਿਹੜੇ ਕੋਰਸ ਆ? ਹੈਲਥ ਕੇਅਰ ਤੋਂ ਲੈ ਕੇ ਜਿਵੇਂ ਕੁਝ ਮੋਟੇ ਮੋਟੇ ਗਿਣਾ ਸਕੋ ਦਰਸ਼ਕਾਂ ਨੂੰ ਆਪਣੇ ਨੂੰ।
ਹਾਂਜੀ, ਹੈ ਆਪਣੀ ਜੀ ਹੈਲਥ ਕੇਅਰ ਸੈਕਟਰ ਦੇ ਵਿੱਚ ਓਲਡ ਏਜ ਕੇਅਰ ਹੋ ਗਿਆ, ਚਾਈਲਡ ਕੇਅਰ ਹੋ ਗਿਆ, ਵੈਲਡਿੰਗ ਦਾ ਵੈਲਡਿੰਗ ਦਾ ਵਨ ਈਅਰ ਹੋ ਗਿਆ, ਮਕੈਨਿਕ ਡੀਜ਼ਲ ਹੋ ਗਿਆ ਵਨ ਈਅਰ, ਪਲੰਬਰ ਹੋ ਗਿਆ ਜੀ, ਕਾਸਮੈਟੋਲੋਜੀ, ਬਿਊਟੀਸ਼ਨ, ਪਹਿਲਾਂ ਇਹਦਾ ਨਾਂ ਹੇਅਰ ਐਂਡ ਸਕਿਨ ਕੇਅਰ ਸੀ, ਹੁਣ ਇਹਦਾ ਨਾਂ ਕਾਸਮੈਟੋਲੋਜੀ ਕਰ ਦਿੱਤਾ ਗਿਆ।
ਹੂੰ
ਫਿਰ ਇਹ ਕਟਿੰਗ ਐਂਡ ਸੂਇੰਗ ਦੇ ਆਗੇ ਫੈਸ਼ਨ ਡਿਜ਼ਾਈਨਿੰਗ ਸੈਕਟਰ ਦੇ ਵਿੱਚ। ਫਿਰ ਸਾਡੀ ਆਈਟੀਆਈ ਵੱਲੋਂ ਐਫਰਟ ਕਰਦੇ ਹੋਏ ਅਸੀਂ ਨਾਲ ਕੁਕਿੰਗ ਦੇ ਕੋਰਸ ਵੀ ਇੱਥੇ ਸਟਾਰਟ ਕੀਤੇ ਆ ਬੱਚਿਆਂ ਲਈ, ਕਿਉਂਕਿ ਅੱਜ Harbhej ਜੀ ਜੇ ਬੱਚੇ ਨੇ ਬਾਹਰ ਜਾਣਾ, ਮੈਂ ਮੇਰਾ ਇਹ ਸੋਚਣਾ ਇੱਕ ਸਕਿੱਲ ਨਹੀਂ, ਨਾਲ ਇੱਕ ਹੋਰ ਸਕਿੱਲ ਲੈ ਕੇ ਜਾਵੇ, ਉਹਦੇ ਚੋਂ ਬੈਸਟ ਆ, ਚਾਹੇ ਹੇਅਰ ਕਟਿੰਗ ਹੋ ਗਿਆ ਜਾਂ ਕੁਕਿੰਗ ਦੇ ਵਿੱਚ ਮੀਟ ਕਟਿੰਗ ਦਾ ਹੋ ਗਿਆ, ਵੈਜ ਨਾਨ ਵੈਜ, ਕਿਉਂਕਿ ਸਾਰੇ ਬਾਹਰ ਨਾਨ ਵੈਜ ਚੱਲਦਾ।
ਜੀ।
ਜੇ ਉਹ ਦੋ ਸਕਿੱਲ ਲੈ ਜਾਂਦਾ ਉਹਦੇ ਵਰਗਾ ਸਿਕਿਉਰ ਕੋਈ ਵੀ ਨਹੀਂ।
ਅਤੇ ਰੋਟੀ ਪਾਣੀ ਬਣਾਉਣਾ, ਅੱਗੇ ਤਾਂ ਲੋਕਾਂ ਦੀ ਡਿਮਾਂਡ ਹੁੰਦੀ ਸੀ, ਭਾਈ ਕੁੜੀ ਨੂੰ ਰੋਟੀ ਪਾਣੀ ਆਉਂਦਾ ਤੁਹਾਡੀ ਨੂੰ।
ਬਿਲਕੁਲ, ਹਾਂਜੀ ਹਾਂਜੀ ਹੁਣ ਹਾਂਜੀ ਹਾਂਜੀ ਹੁਣ ਬੇਟੇ ਵਾਲੀ ਵੀ ਹੋ ਗਿਆ, ਜਿਨ੍ਹਾਂ ਨੇ ਬਾਹਰ ਜਾਣਾ, ਜਿੰਨੇ ਜਿਹਦੇ ਕੋਲ ਸਕਿੱਲ ਨਹੀਂ ਸਰ, ਉਹ ਆਪਦਾ ਪੰਜਾਬ ਛੱਡ ਕੇ ਨਾ ਜਾਵੇ।
ਇਹ ਪਹਿਲਾਂ ਵੀ ਮੰਗ ਸੀ, ਇਹ ਹੁਣ ਵੀ ਮੰਗ ਆ। ਹਾਂ, ਹੁਣ ਮੁੰਡੇ
ਜੇ ਪੰਜਾਬ ਛੱਡਣਾ ਤਾਂ ਸਕਿੱਲ ਲੈ ਕੇ ਜਾਓ।
ਔਖੇ ਹੋ ਗਏ
ਜੇ ਤੁਹਾਡੇ ਕੋਲ ਕੋਈ ਸਕਿੱਲ ਹੈ ਨਹੀਂ, ਪੰਜਾਬ ਨਾ ਛੱਡੋ, ਤੁਸੀਂ ਇਸ ਤੋਂ ਵੀ ਜ਼ਿਆਦਾ ਔਖੇ ਹੋ ਜਾਓਗੇ, ਕਿਉਂਕਿ ਬਾਹਰ ਆਮ ਲੇਬਰ ਦਾ ਕੰਮ ਬਿਲਕੁਲ ਹੈ ਨਹੀਂ।
ਜੀ। ਇਹ ਕੰਪਿਊਟਰ ਲੈਬਸ, ਕੰਪਿਊਟਰ ਕੋਰਸ ਵੀ ਨੇ ਕੁਛ ਆਪਣੇ ਕੋਲ?
ਹਾਂ ਸਰ, ਇਹ ਨਾ ਆਈਟੀਆਈ ਦੇ ਉਹਨਾਂ ਨੇ ਹਰੇਕ ਕੋਰਸ ਦੇ ਨਾਲ ਅਟੈਚ ਕਰਾਏ ਹੋਏ ਆ ਵੀ ਕੰਪਿਊਟਰ ਵਿੱਚ ਜ਼ਰੂਰੀ ਆ ਪਾਰਟ ਕੀਤਾ ਹੋਇਆ ਵਰਕਸ਼ਾਪਸ ਤੇ।
ਹੂੰ ਜੀ, ਇਹ ਹਿੱਸਾ ਬਣ ਗਿਆ ਜ਼ਿੰਦਗੀ ਦਾ ਆਪਣਾ, ਹਨਾ?
ਹਾਂਜੀ ਹਾਂਜੀ ਹਾਂਜੀ
ਗੋਪੀ ਵੀਰੇ, ਮਾੜਾ ਜਿਹਾ ਪਾਸੇ ਨੂੰ ਘੁਮਾ ਕੇ ਦਿਖਾ ਦਿਓ, ਬਿਲਡਿੰਗਸ ਕਾਫੀ ਹੈ ਇਹਨਾਂ ਕੋਲੇ।
ਹਾਂਜੀ
ਤਾਂ
ਇਹ ਸਰ ਵੈਲਡਰ ਦੇ ਇੱਥੇ ਪਏ ਆ, ਵੈਲਡਰ ਦੇ ਸੈੱਟ ਆ, ਇੱਧਰ ਵੀ ਆ, ਤਿੰਨ ਵੈਲਡਰ ਦੀਆਂ ਵਰਕਸ਼ਾਪਾਂ ਸਾਡੇ ਕੋਲ, ਤਿੰਨ ਵੈਲਡਰ ਦੀਆਂ ਵਰਕਸ਼ਾਪਸ ਆ ਉਸ ਤੋਂ ਬਾਅਦ ਤਿੰਨ ਹੀ ਮਕੈਨਿਕ ਡੀਜ਼ਲ ਦੀ।
ਅੱਛਾ, ਹੂੰ ਜੀ। ਹੂੰ
ਸਾਡੇ ਇੱਥੇ ਮਕੈਨਿਕ ਡੀਜ਼ਲ ਆ ਜਿਹੜੇ, ਉਹਦੇ ਉਹ ਕਮਰਸ਼ੀਅਲ ਜਿਹੜੇ ਲੜਕੇ ਬਹੁਤ ਵਧੀਆ ਹੰਡਾਈ ਏਜੰਸੀ 'ਚ ਲੱਗੇ ਆ।
ਆ ਬਾਹਰ ਮੈਂ ਦੇਖੇ ਆ।
ਹਾਂਜੀ ਹਾਂਜੀ, ਉਹ ਉਹ ਕਾਰਾਂ ਤੇ ਕਰਾਉਂਦੇ ਆ ਪ੍ਰੈਕਟੀਕਲ, ਜਿਹੜੇ ਚਾਹਵਾਨ ਲੜਕੇ ਆ।
ਹੂੰ
ਹਾਂਜੀ, ਕਿਉਂਕਿ ਤੁਹਾਨੂੰ ਪਤਾ ਆਪਣੇ ਪੰਜਾਬ ਦੇ ਇਸ ਟਾਈਮ ਬੱਚੇ ਬਹੁਤ ਥੋੜਾ ਸਿੱਖਦੇ, ਪਰ ਉਹਨਾਂ ਨੂੰ ਵੀ ਕਹੀਦਾ ਸ਼ੌਂਕ ਨਾਲ ਆਓ ਸਿੱਖਣ। ਸਾਡੇ ਕੋਲ ਆਪਦੀਆਂ ਵਰਕਸ਼ਾਪ ਆ, ਇਸ ਹਿਸਾਬ 'ਚ ਡਿਵਾਈਡ ਕੀਤੀਆਂ। ਜਿਹੜੇ ਬੱਚੇ ਫਾਰਮੈਲਿਟੀ ਲਈ ਸਿੱਖਣਾ ਚਾਹੁੰਦੇ ਜਾਂ ਰੈਗੂਲਰ ਹੀ ਰਹਿਣਾ ਚਾਹੁੰਦੇ, ਉਹ ਫਿਰ ਇੰਸਟਰਕਟਰ ਤਾਂ ਕਰਾਉਂਦੀ ਕਰਾਉਂਦੇ ਆ ਥਿਉਰੀ। ਜਿਹੜੇ ਬਹੁਤ ਵਧੀਆ ਟ੍ਰੇਨਿੰਗ ਲੈਣੀ ਚਾਹੁੰਦੇ ਆ, ਉਹਨਾਂ ਲਈ ਇੱਕ ਵਰਕਸ਼ਾਪ ਉੱਥੇ ਕਮਰਸ਼ੀਅਲ ਕਾਰ ਤੇ ਬੱਚੇ ਨੂੰ ਸਿਖਲਾਈ ਦਿੰਦੇ।
ਅੱਛਾ, ਤੁਹਾਨੂੰ ਸਕੂਨ ਉਹਨਾਂ 'ਚ ਮਿਲਦਾ ਹੋਊਗਾ ਜਦੋਂ ਉਹ ਬਣਾ ਆਉਂਦੇ, ਕਿਉਂਕਿ ਅਸਲ 'ਚ ਨਾ ਤੁਹਾਡਾ ਉਹਨਾਂ ਨੇ ਰੋਸ਼ਨ ਕਰਨਾ ਜਿਹੜੇ ਅਸਲ 'ਚ ਸਿੱਖ ਰਹੇ ਆ, ਅਸਲ 'ਚ ਸਿੱਖ ਰਹੇ ਆ, ਹਨਾ
ਬਿਲਕੁਲ ਜੀ, ਜਿਹੜੇ ਸਿੱਖਦੇ ਆ ਸਰ। ਬਿਲਕੁਲ ਸਰ, ਉਹਨਾਂ ਉਹਨਾਂ ਥਾਣੀ ਹੀ ਬੱਚੇ ਅੱਗੇ ਆਉਣੇ ਹੁੰਦੇ ਆ, ਉਹੀ ਤੁਹਾਡੀ ਐਡਵਰਟਾਈਜ਼ਮੈਂਟ, ਉਹੀ ਤੁਹਾਡਾ ਸਾਰਾ ਕੁਛ ਆ।
ਜੀ।
ਜਿਹੜੇ ਦੂਜੇ ਹੁੰਦੇ ਉਹਨਾਂ ਦਾ ਤਾਂ ਇਹ ਆ ਵੀ ਇੱਕ ਰੂਟੀਨ ਦੇ ਵਿੱਚ ਚੱਲੀ ਜਾਂਦਾ, ਸੀਟਾਂ ਭਰਨੀਆਂ ਹੁੰਦੀਆਂ, ਜਿਵੇਂ ਕਿ ਤੁਹਾਨੂੰ ਪਤਾ ਸਿਸਟਮ ਦੇ ਵਿੱਚ ਹਰੇਕ, ਹਾਂਜੀ, ਹਰੇਕ ਪ੍ਰਕਾਰ ਦੇ ਹੀ ਬੱਚੇ ਚਾਹੀਦੇ।
ਹਾਂ, ਰੁਝਾਨ ਚੱਲਦਾ।
ਔਰ ਸਾਹਮਣੇ ਬੱਚਾ ਹੈ ਜੀ, ਜਿਹਦਾ ਅਜੇ ਅਸੀਂ ਚਾਰ ਦਿਨ ਪਹਿਲਾਂ ਹੀ ਵਰਕ ਪਰਮਿਟ ਲਵਾ ਕੇ ਦਿੱਤਾ।
ਆਜੋ ਵੀਰੇ, ਆਜੋ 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 ਮਾੜਾ ਜਿਹਾ।
ਹਾਂਜੀ, ਇਹਦਾ ਵਰਕ ਪਰਮਿਟ ਇੱਥੋਂ I T I ਵੱਲੋਂ ਹੀ ਪਲੇਸਮੈਂਟ ਸੈੱਲ ਦੇ ਤੌਰ ਤੇ ਸਾਡੇ ਆਈ ਸੀ ਸੀ ਆਰ ਸੀ ਵਾਲਿਆਂ ਨਾਲ ਸੀਗੇ।
ਅਸਲ ਹੂੰ
ਉਹ ਬੱਚੇ ਮੰਗਦੇ ਆ ਵੀ ਸਾਨੂੰ ਮਕੈਨਿਕ ਦਿਓ, ਵੈਲਡਰ ਦਿਓ, ਹੈਲਥ ਕੇਅਰਰ ਦੇ ਦਿਓ।
ਹੂੰ ਹੂੰ
ਅਸੀਂ ਗਾਂਹ ਬੱਚਿਆਂ ਨੂੰ ਫਿਰ ਐਡਵਰ ਬੁਲਾਈ ਦਾ। ਇਹ ਬੱਚੇ ਦਾ ਹੁਣੇ ਵਰਕ ਪਰਮਿਟ ਲਵਾ ਕੇ ਦਿੱਤਾ ਔਰ ਬਹੁਤ ਹੀ ਜਾਇਜ਼ ਖਰਚੇ 'ਚ।
ਜੀ। ਪ੍ਰਿੰਸੀਪਲ ਸਾਹਿਬ ਵੀ ਆਪਣੇ ਨਾਲ ਆ ਇਸ I T I ਤੋਂ। ਆਮ ਤੌਰ ਤੇ ਸਟੂਡੈਂਟ ਕਿਹੜਾ ਕੋਰਸ ਵੱਧ ਕਰਕੇ ਰਾਜੀ ਆ?
ਦੇਖੋ ਜੀ, ਸਾਡੇ ਕੋਲੇ ਮੇਨ ਸਾਡੀ ਟ੍ਰੇਡ ਇੱਥੇ ਹੈਗੀ diesel mechanic.
Diesel mechanic.
Diesel mechanic ਦੇ ਵਿੱਚ ਜ਼ਿਆਦਾ ਚਾਹਵਾਨ ਨੇ ਸਟੂਡੈਂਟ।
ਸੀਟਾਂ ਕਿੰਨੀਆਂ ਕੁ ਹੁੰਦੀਆਂ ਦੀਆਂ?
ਸੀਟਾਂ ਸਾਡੇ ਕੋਲੇ, ਮਤਲਬ ਸਾਡੇ ਕੋਲੇ ਇਹਨਾਂ ਸੀਟਾਂ ਹੈਗੀਆਂ, ਤਿੰਨ ਵਰਕਸ਼ਾਪਾਂ ਹੈਗੀਆਂ ਸਾਡੇ ਕੋਲ, ਸੌ ਡੇਢ ਸੌ ਤਕਰੀਬਨ ਸੀਟ ਹੈਗੀ ਹੈ।
ਅੱਛਾ, ਇਹਦਾ ਸਕੋਪ ਵੱਧਦਾ ਫਿਰ ਜਿਹੜੀ ਮੰਗ ਕਰਦੇ ਇੰਨੀ?
ਤੇ ਜ਼ਿਆਦਾ ਮਤਲਬ ਇਹ ਇਹਦਾ ਜੀ ਡੀਜ਼ਲ ਮਕੈਨਿਕ ਦਾ ਦੇਖੋ ਜੀ, ਇਹ ਇਹ ਹੈਗੀ ਮਕੈਨੀਕਲ ਲਾਈਨ ਨਾਲ ਰਿਲੇਟਡ ਕੋਰਸ ਆ।
ਹਾਂ,
ਇਹਦਾ ਕੈਨੇਡਾ ਦੇ ਵਿੱਚ ਜਿਵੇਂ ਆਪਣੇ ਹੁਣ ਪੰਜਾਬੀ ਮੁੰਡੇ ਜਾਂਦੇ ਆ, ਉੱਥੇ ਕੋਈ ਡਰਾਈਵਿੰਗ ਕਰਦੇ ਆ ਜਾਂ ਆਪਾਂ ਕਹਿ ਲਈਏ ਵੀ ਕੋਈ ਵਰਕਸ਼ਾਪਾਂ ਦੇ ਵਿੱਚ ਕੰਮ ਕਰਦੇ ਆ, ਇਸ ਕਰਕੇ ਫਿਰ ਮਕੈਨੀਕਲ ਲਾਈਨ ਇਹਦਾ ਸਕੋਪ ਦੂਜੀਆਂ ਟ੍ਰੇਡਾਂ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਆ।
ਜ਼ਿਆਦਾ ਤੇ
ਫਿਰ ਸਾਡੀ ਇਹ ਸਪੈਸ਼ਲਿਸਟ ਹੀ ਹੈ ਇੱਥੇ ਵੀ ਅਸੀਂ ਐਡਵਾਂਸ ਜੋ ਵੀ ਅਪ ਟੂ ਡੇਟ ਟੈਕਨੋਲੋਜੀ ਚੱਲ ਰਹੀ ਆ, ਉਸ ਤਰ੍ਹਾਂ ਦੀ ਅਸੀਂ ਟ੍ਰੇਨਿੰਗ ਪ੍ਰੋਵਾਈਡ ਕਰ ਰਹੇ ਹਾਂ, ਵੀ ਮਤਲਬ ਕੁਆਲਿਟੀ ਐਜੂਕੇਸ਼ਨ ਨੂੰ ਅਸੀਂ ਪ੍ਰਮੋਟ ਕਰਦੇ ਹਾਂ।
ਹੂੰ ਹਾਂ, ਪਲੰਬਰ ਹੋ ਗਿਆ, ਬਿਲਡਰ ਹੋ ਗਿਆ, ਹਨਾ, ਕਟਿੰਗ ਵਾਲੇ ਕਈ ਵੀ, ਡੀਜ਼ਲ ਮਕੈਨਿਕ ਤਾਂ ਤੁਸੀਂ ਦੱਸ ਹੀ ਦਿੱਤਾ।
ਹਾਂਜੀ
ਮਤਲਬ ਇਹ ਜਿਹੜੇ ਮੇਨ ਆਮ ਟ੍ਰੈਂਡਿੰਗ 'ਚ ਲੋਕਾਂ ਨੂੰ ਚੱਲਦੇ ਆ।
ਜੀ, ਹਾਂਜੀ ਹਾਂਜੀ, ਮੇਨ ਟ੍ਰੈਂਡਿੰਗ ਦੇ ਵਿੱਚ ਹਾਂਜੀ ਹਾਂਜੀ ਨੈਣੀ ਦਾ ਕੋਰਸ ਹੈ ਲੜਕੀਆਂ, ਹਾਂ ਹਾਂਜੀ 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 ਲੜਕੀਆਂ ਦੇ ਵਿੱਚ ਮਤਲਬ ਸਪੈਸ਼ਲ ਕੋਰਸ ਹੈ ਨੈਣੀ ਦਾ ਕੋਰਸ, ਬਹੁਤ ਜ਼ਿਆਦਾ ਡਿਮਾਂਡ ਹੈ, ਬਾਹਰ ਵੀ ਹੈ ਮਤਲਬ ਇੱਥੇ।
ਨਹੀਂ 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 ਇਹਦਾ ਬਹੁਤ ਵਧੀਆ ਸਕੋਪ ਆ ਰਿਹਾ, ਬੰਦਾ ਛੇ ਮਹੀਨਿਆਂ 'ਚ ਖੈਰ ਹੁਣ ਤਾਂ ਜਾਣ ਸਾਰੀ ਪੱਕਾ ਕਰਨ ਲੱਗ ਗਏ ਨੈਣੀ ਦਾ। ਤੇ ਵੀਰੇ ਦਾ ਫਿਰ ਕੀ ਕੀਤਾ ਸੀ, ਕਿਵੇਂ ਵਰਕ ਪਰਮਿਟ ਮਿਲਿਆ, ਕੀ ਕੀਤਾ ਸੀ ਵੀਰੇ? ਨਾਂ ਦੱਸ ਦਿਓ ਇੱਕ ਤਾਂ।
ਮੇਰਾ ਵੀਰੇ ਡਿਪਲੋਮਾ ਕੀਤਾ ਸੀਗਾ ਦੋ ਹਜ਼ਾਰ ਚੌਦਾਂ ਤੋਂ ਸਤਾਰਾਂ ਦੇ ਵਿੱਚ ਵਿੱਚ। ਇਸ ਤੋਂ ਬਾਅਦ ਹੀ ਮੈਂ ਪਹਿਲਾਂ ਜੋਬ ਦੀ ਟਰਾਈ ਟਰੂਈ ਕੀਤੀ।
ਅੱਛਾ, ਡਿਪਲੋਮਾ ਕਿਸ ਕੈਟਾਗਰੀ ਚ ਕੀਤਾ ਸੀ?
ਮਕੈਨੀਕਲ ਇੰਜੀਨੀਅਰਿੰਗ ਦਾ ਸੀ ਵੀਰੇ ਮੇਰਾ।
ਮਕੈਨੀਕਲ ਇੰਜੀਨੀਅਰਿੰਗ।
ਹਾਂਜੀ ਵੀਰੇ।
ਅੱਛਾ,
ਇਸ ਤੋਂ ਬਾਅਦ ਵੀਰੇ ਮੈਂ ਇੱਕ ਦੋ ਵਾਰ ਥਾਂ ਪਹਿਲਾਂ ਜਿੱਦਾਂ ਕਹਿ ਦਈਏ ਆਪਾਂ ਟਰਾਈ ਕਰਦੇ ਜੋਬ ਵਗੈਰਾ ਇੱਥੇ ਨਾ, ਪਰ ਨਹੀਂ ਮਿਲਦੀ ਪਾਉਂਦੀ, ਕਿਉਂਕਿ ਆਪਣੇ ਇੱਥੇ ਲਿਮਟਿਡ ਸੀਟਾਂ ਕਹਿ ਲਓ ਜਾਂ ਜੋਬ ਵਗੈਰਾ ਛੇਤੀ ਮਿਲਦੀ ਹੋਈ ਨਹੀਂ, ਆਪਾਂ ਨੂੰ ਪਤਾ ਹੀ ਆ।
ਹੂੰ ਮਾਹੌਲ ਹੀ ਐਸਾ। ਹਾਂ,
ਤੇ ਇਸ ਤੋਂ ਬਾਅਦ ਵੀਰੇ ਫਿਰ ਮੈਂ ਹੁਣ ਆਪਣਾ ਆਨਾ ਸਰ ਕੋਲ ਆਇਆ ਜੀ, ਪੰਜਾਬ I T sir ਕੋਲ, ਜਸਵੀਰ ਸਰ ਕੋਲੇ।
ਕਿਉਂਕਿ ਫਿਰ ਮੈਨੂੰ ਸੀਗਾ ਵੀ ਆਪਾਂ ਇੱਕ ਵਾਰੀ ਟਰਾਈ ਕਰਕੇ ਦੇਖੇ ਵਰਕ ਪਰਮਿਟ ਦਾ ਕੈਨੇਡਾ ਦਾ ਜੀ।
ਆਜੋ ਸਰ, ਆਜੋ ਆਜੋ ਆਜੋ। ਅੱਛਾ,
ਫਿਰ ਉਦੋਂ ਮੈਂ ਫਿਰ ਸਰ ਕੋਲ ਵਿਜ਼ਿਟ ਕੀਤਾ ਜੀ, ਕਿਉਂਕਿ ਸਰ ਨੇ ਮੇਰੀ ਪ੍ਰੋਫਾਈਲ ਦੇਖੀ, ਮੇਰੀ ਆਇਲਸ ਸੀਗੀ ਜਨਰਲ ਕੀਤੀ ਹੋਈ।
ਹਾਂ ਹਾਂ
ਫਿਰ ਸਰ ਕਹਿੰਦੇ ਵੀ ਤੁਹਾਡਾ ਵੀ ਐਲੀਜੀਬਲ ਵਧੀਆ ਹੈਗੇ ਹੋ, ਵੀ ਵਰਕ ਪਰਮਿਟ ਆ ਜਾਊਗਾ। ਸ਼ੋਰਟੀ ਵਾਲਾ ਕੇਸ ਸੀਗਾ ਮਤਲਬ ਆਪਣਾ, ਤਾਂ ਕਰਕੇ ਫਿਰ ਉਦੋਂ ਅਪਲਾਈ ਕੀਤਾ ਸਰ ਸਰ ਨੇ ਤੇ ਮੇਰਾ ਵਿਦਨ ਫੋਰ ਮੰਥ 'ਚ ਆਪਣਾ ਵੀਜ਼ਾ ਆ ਗਿਆ ਨਾ ਸਰ, ਇੰਨੇ ਕੁ 'ਚ ਆ ਗਿਆ ਸੀ।
ਹਾਂ, ਬਣ ਗਈ ਗੱਲ। ਨਹੀਂ, ਜਿਹੜਾ ਇੱਕ ਤਾਂ ਲਾਉਂਦੇ ਆਮ ਕੰਸਲਟੈਂਟ ਤੋਂ ਕੇਸ ਲਵਾਉਂਦੇ ਹਨਾ, ਉਹ ਤਾਂ ਰੁਪਈਏ ਲੱਗਦੇ ਆ ਬਹੁਤ। ਇਹ 'ਚ ਫਿਰ ਇਹਦਾ ਤੁਹਾਡੇ ਹੱਥ 'ਚ ਸਕਿੱਲ ਸੀਗੀ, ਬਚਤ ਹੋਈ ਫਿਰ ਇਹ 'ਚ ਵੀ।
ਨਹੀਂ ਨਹੀਂ, ਹਾਂਜੀ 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 ਜਿੰਨਾ ਵਾਜਬ ਤੋਂ ਵਾਜਬ ਰੇਟ ਸਰ ਨੇ ਮੈਨੂੰ ਉਨਾ ਹੀ ਕਰਵਾ ਕੇ ਦਿੱਤਾ ਜੀ।
ਹਾਂ, ਇਹ ਵੱਡੀ ਗੱਲ ਆ ਫਿਰ, ਕਿਉਂਕਿ ਨਾ ਉਹ ਤਾਂ ਛੱਲ ਦੇੜ ਦਿੰਦੇ ਆ।
ਸਰ ਉਹਦੇ 'ਚ ਬਿਲਕੁਲ ਜੀ, ਇਹਦੇ 'ਚ ਕੀ ਆ, ਜਦੋਂ ਕਮਰਸ਼ੀਅਲ ਅਸੀਂ ਜਿੰਨਾ ਕਮਰਸ਼ੀਅਲ ਹੁੰਦੇ ਜਾਵਾਂਗੇ, ਹੈ ਤਾਂ ਅਸਲ ਦੇ ਵਿੱਚ ਇਹੀ ਹੈ ਨਾ ਵੀ ਬੱਚੇ ਨੇ ਆਪਦੀ ਐਜੂਕੇਸ਼ਨ ਲਈ ਹੋਈ ਆ ਸਕਿੱਲ ਦੀ, ਔਰ ਉਹ ਆਪਦਾ ਕਿਸੇ ਦੇਸ਼ ਜਾਂ ਕਿਸੇ ਵੀ ਲਾ ਲਓ ਕੈਨੇਡਾ ਜਾਂ ਕਿਤੇ ਵੀ ਜਾਣਾ ਚਾਹੁੰਦਾ, ਅਸੀਂ ਐਲੀਜੀਬਿਲਟੀ ਪੂਰੀ ਕਰਦੇ ਹਾਂ, ਕੰਮ ਤਾਂ ਆਈ ਸੀ ਸੀ ਆਰ ਸੀ ਨੇ ਕਰਨੀ ਹੁੰਦਾ ਬਾਕੀ ਦਾ, ਔਰ ਅਸੀਂ ਇੱਥੋਂ ਪੇਪਰ ਵਰਕ ਕੰਪਲੀਟ ਕਰਵਾ ਕੇ ਖੁਦ ਇੰਟਰਸਟ ਲੈ ਕੇ ਇਹਨਾਂ ਦਾ ਕੇਸ ਅਪਲਾਈ ਕਰਕੇ ਔਰ ਚੌਥੇ ਮਹੀਨੇ ਅਸੀਂ ਰਿਜ਼ਲਟ ਲੈ ਲਿਆ।
ਹਾਂ, ਅਸਲ 'ਚ ਤੁਹਾਡਾ ਆਪ ਦਾ ਵੀ ਮਾਣ ਬਣਦਾ ਯਾਰ, ਅਸੀਂ ਇੱਕ ਜਵਾਕ ਨੂੰ, ਲੋੜਵੰਦ ਜਵਾਕ ਨੂੰ ਹਨਾ ਅੱਗੇ ਲੈ ਕੇ ਆਂਦਾ, ਕਿਰਤੀ ਬੰਦੇ ਨੂੰ।
ਬਿਲਕੁਲ ਜੀ, ਬਿਲਕੁਲ। ਫਿਰ ਇਹਦਾ ਅੱਗੇ ਬਹੁਤ ਫਾਇਦਾ ਹੋਣਾ, ਇਹਨੂੰ ਪੀਆਰ ਬਹੁਤ ਛੇਤੀ ਮਿਲੂਗੀ,
ਹੂੰ, ਦੇਖੋ ਬਹੁਤ ਚੰਗੀ ਗੱਲ ਆ।
ਕਿਉਂਕਿ ਅਕਸਰ ਜਿਹੜੇ ਉਹ ਕਹਿ ਰਹੇ ਹੁੰਦੇ ਨਾ ਵੀ ਪਲੱਸ ਟੂ ਤੋਂ ਬਾਅਦ ਬੱਚੇ ਆ ਜੋ ਹੈਲਪਰ ਦਾ, ਹੈਲਪਰ ਨੂੰ ਸਰ ਪੀਆਰ ਨਹੀਂ ਛੇਤੀ ਮਿਲਦੀ।
ਹੂੰ
ਆਈਟੀਆਈ ਕਰਕੇ ਤੁਸੀਂ ਸਕਿਲਡ ਵਰਕਰ ਚ ਆ ਗਏ, ਬਸ ਲੋੜ ਹੁੰਦੀ ਥੋੜੀ ਸਬਰ ਦੀ ਵੀ ਪਲੱਸ ਟੂ ਤੋਂ ਬਾਅਦ ਅਕਸਰ ਦੋ ਸਾਲ ਲੱਗਣਗੇ, ਇੱਕ ਸਾਲ ਆਈਟੀਆਈ ਦਾ, ਇੱਕ ਸਾਲ ਐਕਸਪੀਰੀਅੰਸ ਦਾ।
ਹੂੰ
ਬੱਚਿਆਂ ਨੂੰ ਕਈਆਂ ਨੂੰ ਹੁੰਦਾ ਆਜੋ ਬਸ ਹੁਣ ਦਵਾ ਦਵ ਕਰ ਜੀਏ, ਜਿਵੇਂ ਹੁਣ ਇਹ ਆ ਵਿਜ਼ਟਰ ਵੀਜ਼ੇ ਤੇ ਆਜੋ, ਜਿਹੜੇ ਹੁਣ ਪਲੱਸ ਟੂ ਤੋਂ ਬਾਅਦ ਵਿਜ਼ਟਰ ਲੱਗ ਵੀ ਜਾਂਦਾ, ਉਹ ਉੱਥੇ ਜਾ ਕੇ ਕਰਨਗੇ ਕੀ?
ਕਰਨੀ ਗਈ ਆ। ਕੋਈ ਦੁਨੀਆ ਦਾ ਰੁਝਾਨ ਬਹੁਤ ਬਦਲ ਰਿਹਾ ਵਾ।
ਬਿਲਕੁਲ ਜੀ।
ਕੋਈ ਟੈਕਨੀਕਲੀ ਤੁਹਾਡੇ ਕੋਲ ਗੁਣ ਆ ਗਿਆ ਫੇਰ ਤੁਸੀਂ ਫਤਿਹ ਪਾਉਣੀ ਆ, ਨਹੀਂ ਤਾਂ ਫਿਰ ਕਾਹਦੀ ਗੱਲ ਆ, ਫਿਰ ਉਵੇਂ ਤਾਂ ਬੇਰੀ ਤੂੜੀ ਚੱਲੋ, ਹੁਣ ਉਹ ਵੀ ਘਟ ਗਈ।
ਫਿਰ ਚਲੋ ਜੇ ਤੁਹਾਡਾ ਕਿਤੇ ਆ ਵੀ ਗਿਆ ਵਿਜ਼ਟਰ, ਤੁਸੀਂ ਫਿਰ ਵੀ ਸਬਰ ਕਰੋ, ਇੱਕ ਵਾਰੀ ਘੁੰਮ ਕੇ ਆ ਜਾਓ, ਇੱਥੋਂ ਸੋਹਣਾ ਸਕਿੱਲ ਲੈ ਕੇ ਫਿਰ ਉੱਥੇ ਜਾਓ।
ਹਾਂ
ਤੁਹਾਡੇ ਵਿਜ਼ਟਰ ਨਾਲ ਇਹ ਤੁਹਾਡਾ ਪੰਜਾਹ ਪਰਸੈਂਟ ਕੰਮ ਹੋ ਗਿਆ, ਹੁਣ ਇੱਥੇ ਆ ਕੇ ਸਕਿੱਲਡ ਲੈ ਕੇ ਜਾਓ, ਫਿਰ ਵਾਪਸ ਜਾ ਕੇ ਵਰਕ ਪਰਮਿਟ ਕਰਾ ਕੇ ਲੱਗ ਜਾਓ ਪ੍ਰੋਸੈਸ ਦੇ ਵਿੱਚ, ਦੁਨੀਆਦਾਰੀ ਦੇ ਵਿੱਚ, ਔਰ ਉੱਥੇ ਤੁਹਾਨੂੰ ਸੋਹਣਾ ਕੰਮ ਮਿਲੂਗਾ, ਸੋਹਣੇ ਅੱਗੇ ਰਿਜ਼ਲਟ ਨਿਕਲਣਗੇ।
ਜੀ, ਇਹ ਹੁੰਦੀ ਹੈ ਸਿਆਣਪ ਵਾਲੀ ਗੱਲ ਵੀ ਜਦੋਂ ਤੁਹਾਨੂੰ ਸਹੀ ਬੰਦਾ ਰਾਏ ਦੇਵੇ ਯਾਰ ਕੁਛ ਕਰਕੇ ਆਓ, ਤੁਹਾਡਾ ਮੁੱਲ ਪੈ ਜੂ।
ਹਾਂਜੀ,
ਜੇ ਕਹੇ ਕੋਈ ਨਹੀਂ ਕੋਈ ਨਹੀਂ ਆ ਕੇ ਦੇਖ ਲਾਂਗੇ, ਇੱਥੇ ਆ ਜਾ ਕਰਾਂ ਆ ਸਹੀ, ਉਹ ਫਿਰ ਕਾਹਦਾ ਹੁੰਦਾ ਨਿਸ਼ਾਨਾ ਮਿੱਥ ਕੇ plan one, plan B, plan C ਇਹ ਰੱਖਣੇ ਪੈਂਦੇ ਆ।
ਉਸ ਬਿਲਕੁਲ
ਕਈ ਵਾਰੀ ਪਲਾਨ ਏ ਫੇਲ ਹੋ ਜਾਂਦਾ ਤਾਂ ਬੀ ਤੁਸੀਂ ਡੋਲੋ ਨਾ।
ਹਰ ਟਾਈਮ ਵੀ ਤੁਹਾਡਾ ਬੈਕਅਪ ਤੇ ਹੋਣਾ ਚਾਹੀਦਾ।
ਜਦੋਂ ਤੁਹਾਡੇ ਕੋਲ ਹਾਂ ਪਲਾਨ ਹੈ ਹੀ ਨਹੀਂ ਕੋਈ, ਫਿਰ ਉਦੋਂ ਫਿਰ ਸੁਸਾਈਡ ਵਰਗੀਆਂ ਉਹ ਸਮੱਸਿਆਵਾਂ ਜੋ ਸੁਣਦੇ ਆ ਮੰਦਭਾਗੀਆਂ, ਉਹ ਉਦੋਂ ਆਉਂਦੀਆਂ ਵਾ ਜਦੋਂ ਤੁਹਾਡੇ ਕੋਲ ਆਪਸ਼ਨ ਹੀ ਕੋਈ ਨਹੀਂ।
ਜੋ ਸੁਣ ਰਹੇ ਆ ਉਹ ਇਸੇ ਕਰਕੇ। ਬਿਲਕੁਲ
ਜਦੋਂ ਇੱਕ ਹੀ ਸੋਚਿਆ ਪਲਾਨ, ਇੱਕ ਨਾਲ ਵੀ ਗੱਲ ਨਹੀਂ ਬਣਦੀ, ਦੋ ਤਿੰਨ ਪਲਾਨ ਹੋਣ, ਬੰਦਾ ਡਟ ਕੇ ਫਿਰ ਜੰਗ ਲੜਦਾ।
ਬਹੁਤ ਮੇਰਾ ਜਾਣਕਾਰੀ ਸੀ ਪਿੰਡੋਂ, ਉਹਨਾਂ ਦੀ ਥੋੜੀ ਜਿਹੀ ਜ਼ਮੀਨ ਵਿਜ਼ਟਰ ਵੀਜ਼ਾ ਲਾ ਕੇ ਪੈਕੇਜ ਕਰ ਲਿਆ, ਜਦੋਂ ਕੈਨੇਡਾ ਪਹੁੰਚ ਗਿਆ, ਹੁਣ ਵਿਜ਼ਟਰ ਵੀਜ਼ੇ ਤੋਂ ਵਰਕ ਵੀ ਤਾਂ ਕਰਾਉਣਾ, ਉੱਥੇ ਫਿਰ ਉਹ ਪੈਸੇ ਮੰਗਣ ਆ ਗਿਆ, ਜਿਹੜਾ ਵਿੱਚ ਉਹਦਾ ਡੇਢ ਕਿੱਲਾ ਸੀ ਉਹ ਵੀ ਵਿਕ ਗਿਆ।
ਤੇ ਹਾਂ ਹੂੰ ਹੂੰ ਹਾਂ, ਔਖਾ ਹੋ ਜਾਂਦਾ, ਜ਼ਮੀਨ ਚਲੀ ਜੇ ਨਾ ਮੋੜਨੀ ਬਹੁਤ ਔਖੀ ਹੋ ਜਾਂਦੀ ਆ।
ਹਾਂ, ਕਿਉਂਕਿ ਪੰਜਾਬੀ ਕਮਲੇ ਹੋ ਜਾਂਦੇ ਆ ਇੱਕ ਚੀਜ਼ ਪਿੱਛੇ।
ਹਾਂ, ਸਬਰ।
ਇਹ ਕੰਮ ਸਬਰ ਦੇ ਆ, ਸਕਿੱਲ ਲੈ ਕੇ ਜਾਓ, ਇੱਕ ਨੀ ਨਾਲ ਇੱਕ ਐਕਸਟਰਾ ਸਕਿੱਲ ਵੀ ਲੈ ਕੇ ਜਾਓ ਤਾਂ ਕਿ ਉੱਥੇ ਇੱਕ ਕੰਮ 'ਚ ਪ੍ਰੋਬਲਮ ਆਵੇ, ਦੂਜਾ ਤੁਹਾਨੂੰ ਕਵਰ ਕਰਨ ਲਈ ਤਿਆਰ ਹੋਵੇ।
ਹਾਂ ਜੀ ਬਿਲਕੁਲ, ਹਾਲਾਤ ਬਦਲਦੇ ਰਹਿੰਦੇ ਆ। ਸਰ, ਬਹੁਤ ਕੀਮਤੀ ਜਾਣਕਾਰੀ ਸੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਰ।
ਬਿਲਕੁਲ।
ਤੇ ਧੰਨਵਾਦ ਭਰਾ, ਤੁਹਾਨੂੰ ਮੁਬਾਰਕਾਂ।
ਤੁਹਾਡਾ ਸਾਰਾ ਇੱਥੇ ਨੂੰ ਜੀ ਆਇਆਂ ਨੂੰ।
ਪ੍ਰਿੰਸੀਪਲ ਸਾਹਿਬ, ਮੁਬਾਰਕਾਂ ਜੀ ਤੁਹਾਨੂੰ ਵੀ, ਤੁਹਾਡਾ ਸਟੂਡੈਂਟ ਨੇ ਚੰਗੀਆਂ ਮੱਲਾਂ ਮਾਰੀਆਂ। ਦਰਸ਼ਕੋ, ਗੱਲ ਹੈਗੀ ਇਹ, ਚੰਗੀ ਸਿੱਖਿਆ ਲੈ ਕੇ ਜਾਓ, ਕੁਛ ਹੱਥ 'ਚ ਸਿੱਖ ਕੇ ਜਾਓ, ਕਿਤੇ ਚਲੇ ਜਾਓ, ਜਿਹੜਾ ਦੇਸ਼ ਵਿਕਸਿਤ ਅਜੇ ਹੋਇਆ ਵੀ ਨਹੀਂਗਾ, ਉੱਥੇ ਵੀ ਚਲੇ ਜਾਓ, ਉੱਥੇ ਵੀ ਮੁੱਲ ਪੈ ਜਾਣਾ।
Harbhej ਜੀ, ਸਾਡੇ ਕੋਲੇ ਇਸ ਟਾਈਮ ਸਾਰੇ ਕ- ਕੈਨੇਡਾ ਤੋਂ, ਆਸਟ੍ਰੇਲੀਆ ਤੋਂ EMPLOYER ਆਪ ਫੋਨ ਕਰ ਰਹੇ ਆ ਆਈਟੀਆਈ 'ਚ ਵੀ ਸਾਨੂੰ ਵੈਲਡਿੰਗ ਦੇ, ਹੈਲਥ ਕੇਅਰਰ ਔਰ ਅ, ਦੂਜੇ ਜਿਹੜੇ ਸੈਕਟਰ ਆ, ਪਲੰਬਿੰਗ ਦੇ, ਮਕੈਨਿਕ ਦੇ, ਇਹ ਬੱਚੇ ਦਿਓ।
ਹੂੰ
ਜਦੋਂ ਆਈਟੀਆਈ 'ਚ ਬੱਚੇ ਨੇ ਕੋਰਸ ਕੀਤਾ, ਉਹ ਸਿੱਧਾ EMPLOYER ਨਾਲ ਮਿਲ ਗਿਆ, ਪਿੱਛੇ ਕੰਮ ਹੀ ਕੀ ਰਹਿ ਗਿਆ?
ਕੀ ਰਹਿ ਗਿਆ?
ਇਸ ਕਰਕੇ ਅਸੀਂ ਇਹੀ ਆਈਟੀਆਈ ਦੇ ਪਲੇਸਮੈਂਟ ਸੈੱਲ ਵੱਲੋਂ ਇਹ ਸਾਰਾ ਕੁਝ ਸੰਭਾਲਿਆ ਜਾਂਦਾ।
ਪੈਸੇ ਵੀ ਬਚ ਜਾਂਦੇ ਉਦੋਂ ਸਮਾਂ ਵੀ।
ਬੱਚਿਆਂ ਦੀ ਅੱਗੋਂ ਜਿਹੜੇ ਆਈਟੀਆਈ ਦੇ ਬੱਚੇ ਕਰਨਗੇ, ਬਹੁਤ ਜਾਇਜ਼ ਰੇਟਾਂ ਤੇ ਉਹਨਾਂ ਦੇ ਵਰਕ ਪਰਮਿਟ ਜੋ ਹੋਇਆ ਉਹਦੇ 'ਚ ਹੈਲਪ ਉਹ ਵੀ ਸਾਰੇ ਕਰਵਾਏ ਜਾਣਗੇ।
ਤੇ ਇੱਕ ਮੈਨੂੰ ਦੱਸੋ, ਕਿਸੇ ਕੋਲ ਪੈਸਾ ਧੇਲਾ ਨਹੀਂ ਹੁੰਦਾ ਵੀ ਯਾਰ ਕਿਤੇ ਔਖਾ ਕੰਮ ਸਿੱਖਣਾ ਚਾਹੁੰਦਾ ਮੈਂ, ਪਤਾ ਹੁੰਦਾ ਆਪਾਂ ਨੂੰ ਕਿ ਉਹਨਾਂ ਲਈ ਕੋਈ ਸਰਕਾਰ ਵੱਲੋਂ ਜਾਂ ਕਿਸੇ ਵੱਲੋਂ ਹੈ ਕੁਛ?
ਹਾਂਜੀ। ਹਾਂਜੀ, ਇਹ ਬਹੁਤ ਹੀ Harbhej ਜੀ ਤੁਸੀਂ ਵਧੀਆ ਅ, ਇੱਕ ਅ, ਜਿਹੜਾ ਸਵਾਲ ਕੀਤਾ। ਜੇ ਸਰਕਾਰ ਵੱਲੋਂ ਹੁਣ ਕੋਈ ਕਮੀ ਨਹੀਂ। ਜਿਹੜੇ ਬੱਚੇ ਸਿੱਖਣਾ ਚਾਹੁੰਦੇ ਆ, ਕਈ ਵਾਰ ਉਹ ਜਨਰਲ ਕੈਟਾਗਰੀ ਦੇ ਹੁੰਦੇ ਆ, ਬਟ ਉਹਨਾਂ ਕੋਲ ਇੰਨੀ ਫੀਸ ਨਹੀਂ ਹੁੰਦੀਗੀ ਵੀ ਉਹ ਭਰ ਸਕਣ। ਬੈਂਕ, ਸਾਰੇ ਬੈਂਕ, ਸਾਡੇ ਤਾਂ ਇੱਥੇ ਬੈਂਕ ਵਾਲੇ ਆਪ ਆਉਂਦੇ ਆ, ਪਰ ਜੇ ਕੋਈ ਪ੍ਰੋਬਲਮ ਹੋਊਗੀ ਅਸੀਂ ਹੈਲਪ ਕਰਨ ਲਈ ਤਿਆਰ ਬੈਠੇ ਆ। ਬੈਂਕ ਵਾਲੇ ਸਾਰੀ ਫੀਸ ਦੇਣਗੇ ਐਜੂਕੇਸ਼ਨ ਲੋਨ ਦੇ ਵਿੱਚ। ਬੱਚੇ ਨੇ ਜਦੋਂ ਪੜ੍ਹ ਕੇ ਕੁਝ ਲੱਗ ਗਿਆ, ਚਾਹੇ ਉਹ ਫੀਸ ਸੌ ਸੌ ਦੋ ਦੋ ਸੌ ਕਰਕੇ ਜਿਹੜੀ ਉਹਦੀ ਕਿਸ਼ਤ ਬੰਨ ਦੇਣਗੇ, ਬਹੁਤ ਸਸਤੀ, ਬਹੁਤ ਹੌਲੀ ਹੌਲੀ ਦੇਣੀ ਆ, ਔਰ ਉਹ ਚੰਗੀ ਜੌਬ ਵੀ ਲੱਗ ਜੂ ਆਈਟੀਆਈ ਤੋਂ ਬਾਅਦ, ਔਰ ਉਹਨੂੰ ਪਤਾ ਹੀ ਨਹੀਂ ਲੱਗਣਾ ਉਹਨੇ ਸਟੱਡੀ ਵੀ ਕਰ ਲਈ।
ਹਾਂ ਹਾਂ,
ਤਾਂ ਇਸ ਕਰਕੇ ਇਹ ਐਜੂਕੇਸ਼ਨ ਲੋਨ ਸਰਕਾਰ ਨੇ ਸਕਿੱਲ ਕੋਰਸਾਂ ਦੇ ਬਹੁਤ ਸੌਖਾ ਜੀ, ਬਹੁਤ ਸੌਖਾ।
ਸੌਖਿਆਂ ਮਿਲ ਜਾਂਦਾ ਇਹ? ਮੈਂ ਤੁਹਾਡੇ ਕੋਲ ਅੱਜ ਕੋਈ ਹੈਲਪ ਕਰ ਦਿਓਗੇ?
ਬਿਲਕੁਲ ਜੀ, ਬਿਲਕੁਲ, ਸਾਰਾ ਕਰਵਾ ਕੇ ਦਵਾਂਗੇ ਉਹਨਾਂ ਦਾ। ਉਹ ਬੈਂਕ ਦੇ ਮੈਨੇਜਰ ਤਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਉਹ ਤਾਂ ਕਹਿ ਰਹੇ ਸੀਗੇ ਵੀ ਸਾਡੇ ਕੋਲੇ ਫਾਈਲਾਂ ਲਿਆਓ, ਸਾਡਾ ਟਾਰਗੇਟ ਪੂਰਾ ਹੋਵੇ। ਉਹ ਤਾਂ ਉਡੀਕਦੇ ਪਏ ਆ।
ਹਾਂ, ਉਡੀਕਦੇ ਪਏ, ਜਦੋਂ ਤੁਹਾਨੂੰ ਕੰਮ ਮਿਲ ਗਿਆ ਉਦੋਂ ਆਪਾਂ ਮੋੜ ਦਿਆਂਗੇ ਯਾਰ, ਉਹ ਤਾਂ ਮੋੜਨ 'ਚ ਵੀ ਸਵਾਦ ਆਊਗਾ ਯਾਰ, ਆਪਣੀ ਆਪਦੀ ਕਮਾਈ ਤੋਂ ਦੇ ਰਹੇ ਆ।
ਉਦੋਂ ਬਾਅਦ ਹੌਲੀ ਹੌਲੀ ਮੋੜਨੀ। ਬਿਲਕੁਲ ਜੀ। ਹੁਣ ਕੋਈ ਬੱਚਾ ਇਹ ਨਹੀਂ ਕਹਿ ਸਕਦਾ ਵੀ ਮੈਂ ਪੈਸੇ ਖੁਣੋਂ ਸਕਿੱਲ ਨਹੀਂ ਲੈ ਸਕਿਆ।
ਹਾਂ,
ਜਿਹੜਾ ਇਹ ਬੱਚਾ ਸੋਚਦਾ ਵੀ ਮੈਂ ਪੈਸਾ ਹੈ ਨਹੀਂ, ਉਹ ਸਾਡੇ ਕੋਲੇ ਆਓ, ਉਹਦਾ ਪੈਸੇ ਦਾ ਹੱਲ ਵੀ ਕਰਕੇ ਦੇਵਾਂਗੇ।
ਗੱਲ ਬਣ ਜੂ। ਹਾਂ, ਤੇ ਧੰਨਵਾਦ, ਮਿਹਰਬਾਨੀ। ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ।